ਉਹ ਦੇਖੋ, ਉਹ ਰੋਡ ਉੱਥੋਂ ਸਹੀ ਬਿਲਕੁਲ ਆ ਰਿਹਾ, ਸਹੀ ਉੱਥੋਂ ਆ ਰਿਹਾ। ਗਾਂਹ ਇਸ ਨੂੰ ਆ ਜਾ, ਗਾਂਹ ਇਸ ਨੂੰ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਰੋਡ ਨੂੰ ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀਤੀ ਕਿਉਂ ਜਾ ਰਹੀ ਹੈ? ਤਾਂ ਜੋ ਇਹ ਘਰ, ਉਹ ਸਾਹਮਣੇ ਜੋ ਘਰ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਜਿਸ ਦਾ ਕਿ ਪੈਸਾ ਰਲ ਕੇ ਮਹਿਕਮੇ ਵੱਲੋਂ ਖਾ ਲਿੱਤਾ ਗਿਆ ਹੈ। ਆ KSL 2 ਜੋ ਕਿ ਮੇਰਾ ਬਲਦੇਵ ਸਿੰਘ ਦਾ ਖੁਦ ਦਾ ਮਕਾਨ ਹੈ, ਜੋ ਮਹਿਕਮੇ ਵੱਲੋਂ ਬਕਾਇਦਾ ਸਾਡਾ ਆਧਾਰ ਕਾਰਡ ਵਗੈਰਾ ਸਾਰੇ ਪ੍ਰੂਫ ਵਗੈਰਾ ਫੋਟੋਆਂ ਖਿੱਚ ਕੇ ਲਗਾਇਆ ਗਿਆ ਸੀ ਤੇ ਇਹ ਬਿਲਕੁਲ ਅਸੀਂ ਮਾਲਕੀ ਆ ਸਾਡੀ ਇੱਥੇ 25 ਨੰਬਰ ਮੁਰੱਬੇ 'ਚ ਆ। ਆ ਜੋ ਮੰਗਲ ਸਿੰਘ ਦਾ ਵੱਡੇ ਦਾ ਮਕਾਨ ਹੈ, ਇਹ 24 ਨੰਬਰ ਮੁਰੱਬੇ 'ਚ ਹੈ। ਇਸ ਦਾ ਮਹਿਕਮੇ ਵੱਲੋਂ ਬਕਾਇਦਾ ਫੋਟੋਆਂ ਖਿੱਚ ਕੇ ਬਕਾਇਦਾ ਸਾਡਾ ਸਾਰਾ ਅਸੈਸਮੈਂਟ ਤਿਆਰ ਕੀਤੀ ਗਈ ਸੀ। ਪੈਸਾ ਮਿਲਣ ਦਾ ਟਾਈਮ ਆਇਆ, ਉਹ ਗੁਰਦਿਆਲ ਸਿੰਘ ਨੇ ਤਰਸੇਮ ਸਿੰਘ ਨਾਲ, ਪੁੱਤਰ ਮਹਿੰਦਰ ਸਿੰਘ ਨਾਲ ਵਹਿਣ ਖਾਤਾ ਖੁਲ੍ਹਾ ਕੇ ਉਹਦੇ ਖਾਤੇ ਵਿੱਚ ਪੈਸੇ ਟ੍ਰਾਂਸਫਰ ਕਰਾ ਦਿੱਤੇ ਗਏ ਹਨ। ਉਹ ਸਾਰਾ ਮਹਿਕਮੇ ਵੱਲੋਂ ਰਲ ਕੇ ਇਹਨਾਂ ਨੇ ਜੋ ਵੀ ਰਲ ਕੇ ਸਾਰਾ ਕੁਝ ਪੈਸਾ ਖਾਧਾ ਗਿਆ ਹੈ। ਆਹ ਦੇਖ ਲਓ, ਸ਼ਰੇਆਮ ਤਰੇੜਾਂ ਆ ਚੁੱਕੀਆਂ ਇੱਥੇ। ਉਹ ਆਪਦਾ ਰੂਟਰ ਜਿਹਾ ਚਲਾਉਂਦੇ ਆ, ਜਿਹਦੇ ਨਾਲ ਧਮਕ ਪੈਂਦੀ ਆ। ਆਹ ਦੇਖ ਲਓ ਕਿੱਡਾ ਪਾੜ ਪੈ ਚੁੱਕਾ ਹੈ। ਆਹ ਦੇਖ ਲਓ, ਤੁਹਾਡੇ ਸਾਹਮਣੇ ਕੰਧ ਡਿੱਗਦੀ ਹੈ। ਇਸ ਦਾ ਗੁਰਦਿਆਲ ਸਿੰਘ ਤੇ ਪੂਰਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਜਿਹੜਾ ਇਹਦਾ ਪੈਸਾ ਖਾ ਚੁੱਕਾ ਹੈ ਜੀ। ਇਸ ਦਾ ਬੋਰਵੈੱਲ ਹੈ, ਉਹ ਆਪਣੇ ਭਤੀਜੇ ਲਵਪ੍ਰੀਤ ਪੁੱਤਰ ਗੁਰਦੀਪ ਸਿੰਘ ਦੇ ਖਾਤੇ ਵਿੱਚ ਪੈਸੇ ਟ੍ਰਾਂਸਫਰ ਕਰਾ ਦਿੱਤੇ। ਸਭ ਕੁਝ ਗੁਰਦਿਆਲ ਸਿੰਘ ਬੁੱਟਰ ਨੇ ਅਫਸਰਾਂ ਨਾਲ ਰਲ ਕੇ ਕੀਤਾ ਹੈ।
ਸੇਵਾ ਵਿਖੇ ਮਾਨਯੋਗ ਜ਼ਿਲ੍ਹਾ ਮਾਲ ਅਫਸਰ ਸਾਹਿਬ ਜੀ, ਮੋਗਾ। ਵਿਸ਼ਾ: ਦਰਖਾਸਤ ਬਾਬਤ 754 ਏ ਰੋਡ ਵਿੱਚ ਐਕਵਾਇਰ ਹੋਣ ਵਾਲੇ ਮਕਾਨ ਦਾ ਮੁਆਵਜ਼ਾ ਸਹੀ ਨਾਮ 'ਤੇ ਲੈਣ ਸੰਬੰਧੀ। ਸ੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਬਲਦੇਵ ਸਿੰਘ ਪੁੱਤਰ ਪਾਲਾ ਸਿੰਘ ਪੁੱਤਰ ਕੰਦਾ ਸਿੰਘ, ਵਾਸੀ ਚੱਕ ਕਿਸਾਨਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਹਾਂ, ਜੋ ਕਿ ਇੱਕ ਮਕਾਨ ਖਸਰਾ ਨੰਬਰ 6/24 ਵਿੱਚ ਵਾਕਿਆ ਰਕਬਾ ਚੱਕ ਕਿਸਾਨਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵਿਖੇ ਬਣਿਆ ਹੋਇਆ ਹੈ। ਇਹ ਕਿ ਮੈਂ ਉਕਤ ਜਗ੍ਹਾ ਵਿੱਚ ਮਕਾਨ ਬਣਾਇਆ ਹੈ, ਉਸ ਵਿੱਚ ਕਈ ਸਾਲਾਂ ਤੋਂ ਕਾਬਜ ਹਾਂ। ਇਹ ਕਿ ਮੇਰਾ ਮਕਾਨ 754 ਏ ਰੋਡ ਵਿੱਚ ਐਕਵਾਇਰ ਹੋ ਗਿਆ ਹੈ, ਜਿਸ ਦਾ ਨੰਬਰ KSL 2V ਅਧਿਕਾਰੀਆਂ ਵੱਲੋਂ ਮੇਰੇ ਮਕਾਨ ਉੱਪਰ ਲਿਖਿਆ ਗਿਆ ਹੈ। ਮਕਾਨ ਦੀਆਂ ਫੋਟੋ ਵਗੈਰਾ ਵੀ ਅਧਿਕਾਰੀ ਖਿੱਚ ਕੇ ਲੈ ਗਏ ਨੇ।
ਇਹ ਕਿ ਹੁਣ ਜਦ ਮੁਆਵਜ਼ਾ ਮਿਲਣਾ ਸੀ ਤਾਂ ਮੇਰੇ ਮਕਾਨ ਦੀ ਮਾਲਕੀ ਤਰਸੇਮ ਸਿੰਘ ਪੁੱਤਰ ਮਹਿੰਦਰ ਸਿੰਘ ਪੁੱਤਰ ਕੰਦਾ ਸਿੰਘ ਵਾਸੀ ਪਿੰਡ ਚੱਕ ਕਿਸਾਨਾਂ ਤਹਿਸੀਲ ਧਰਮਕੋਟ ਜ਼ਿਲ੍ਹਾ ਮੋਗਾ ਦੇ ਨਾਮ ਪਰ 754 ਏ ਰੋਡ ਦੇ ਸਾਰੇ ਦਸਤਾਵੇਜ਼ਾਂ ਵਿੱਚ ਕਰ ਦਿੱਤੀ ਗਈ ਹੈ ਅਤੇ ਜੋ ਫੋਟੋਆਂ ਮੇਰੇ ਘਰ ਦੀਆਂ ਅਧਿਕਾਰੀ ਖਿੱਚ ਕੇ ਲੈ ਕੇ ਗਏ ਸੀ ਉਹ ਵੀ ਮਿਸ ਹਨ ਅਤੇ ਮੇਰੇ ਨਾਲ ਸਰਾਸਰ ਧੋਖਾ ਹੋਇਆ। ਮੇਰੇ ਮਕਾਨ ਦੀ ਮਾਲਕੀ ਜੋ ਰੋਡ ਵਿੱਚ ਐਕਵਾਇਰ ਹੁੰਦੀ ਹੈ ਉਹ ਤਰਸੇਮ ਸਿੰਘ ਦੇ ਨਾਮ ਪਰ ਕਰ ਦਿੱਤੀ ਗਈ ਹੈ, ਜਦ ਕਿ ਮਕਾਨ ਦਾ ਅਸਲ ਮਾਲਕ ਮੈਂ ਹਾਂ। ਇਹ ਕਿ ਮੇਰਾ ਮਕਾਨ ਜੋ ਕਿ ਹੁਣ ਮੈਂ ਅੱਜ ਤੋਂ 2 ਸਾਲ ਪਹਿਲਾਂ ਪੁਰਾਣਾ ਤੋੜ ਕੇ ਨਵਾਂ ਘਰ ਬਣਾਇਆ ਹੈ, ਉਸ ਉੱਪਰ ਮੇਰਾ ਬਹੁਤ ਖਰਚਾ ਹੋਇਆ ਹੈ ਅਤੇ ਰੋਡ ਮਹਿਕਮੇ ਵੱਲੋਂ ਜੋ ਰਕਮ ਮੁਆਵਜ਼ੇ ਦੀ ਤੈਅ ਕੀਤੀ ਗਈ ਹੈ ਉਹ ਤਕਰੀਬਨ 15 ਲੱਖ ਰੁਪਏ ਹੈ, ਜੋ ਕਿ ਬਹੁਤ ਘੱਟ ਹੈ, ਜਿਸ ਨਾਲ ਮੇਰਾ ਬਹੁਤ ਨੁਕਸਾਨ ਹੋ ਰਿਹਾ ਹੈ। ਇਹ ਕਿ ਮੈਨੂੰ ਮੇਰੇ ਮਕਾਨ ਦਾ ਅੱਜ ਵੀ ਮਹਿੰਗਾਈ ਦੇ ਹਿਸਾਬ ਨਾਲ ਘੱਟੋ ਘੱਟ 60 ਲੱਖ ਰੁਪਏ ਦਿੱਤਾ ਜਾਵੇ ਜੀ, ਤਾਂ ਜੋ ਮੈਂ ਕਿਤੇ ਹੋਰ ਆਪਣਾ ਮਕਾਨ ਬਣਾ ਸਕਾਂ। ਸੋ ਮੇਰੀ ਆਪ ਜੀ ਪਾਸ ਬੇਨਤੀ ਹੈ ਕਿ ਉਕਤ ਮਕਾਨ ਦਾ ਮੁਆਵਜ਼ਾ ਉਸ ਦੇ ਅਸਲ ਅਤੇ ਸਹੀ ਮਾਲਕ ਯਾਨੀ ਕਿ ਮੈਨੂੰ ਦਿੱਤਾ ਜਾਵੇ ਅਤੇ ਜੋ ਦਸਤਾਵੇਜ਼ ਵਿੱਚ ਮਿਲੀ ਭੁਗਤ ਨਾਲ ਅਸਲ ਮਾਲਕ ਦਾ ਨਾਮ ਬਦਲਿਆ ਗਿਆ ਹੈ ਉਸ ਦੀ ਜਾਂਚ ਕੀਤੀ ਜਾਵੇ। ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ। ਨੋਟ: ਅਧਿਕਾਰੀਆਂ ਵੱਲੋਂ ਮਕਾਨ ਉੱਪਰ ਜੋ ਨੰਬਰ KSL 2 ਲਿਖਿਆ ਗਿਆ ਹੈ ਉਸ ਦੀ ਫੋਟੋਕਾਪੀ ਨਾਲ ਨੱਥੀ ਹੈ। ਮਿਤੀ 10/6/2022। ਆਪ ਦਾ ਵਿਸ਼ਵਾਸ ਪਾਤਰ ਬਲਦੇਵ ਸਿੰਘ ਪੁੱਤਰ ਪਾਲਾ ਸਿੰਘ ਵਾਸੀ ਚੱਕ ਕਿਸਾਨਾਂ ਤਹਿਸੀਲ ਧਰਮਕੋਟ ਜ਼ਿਲ੍ਹਾ ਮੋਗਾ। ਇਹ ਦਰਖਾਸਤ ਇਸ ਮਕਾਨ ਦੇ ਮਾਲਕ ਦੀ ਹੈ। ਉਸ ਦਾ ਦੋਸ਼ ਹੈ ਕਿ ਉਸ ਨਾਲ ਧੋਖਾ ਹੋਇਆ। ਧੋਖਾ ਪਿੰਡ ਦੇ ਹੀ ਸਰਪੰਚ, ਨੰਬਰਦਾਰ ਅਤੇ ਪ੍ਰਸ਼ਾਸਨ ਦੇ ਸੰਬੰਧਿਤ ਅਧਿਕਾਰੀਆਂ ਨੇ ਮਿਲ ਕੇ ਕੀਤਾ। ਦਰਅਸਲ ਇਹ ਦੋ ਭਰਾ ਹਨ, ਮੰਗਲ ਸਿੰਘ ਅਤੇ ਬਲਦੇਵ ਸਿੰਘ। ਇਹਨਾਂ ਦੇ ਦੋ ਮਕਾਨ ਨਵੇਂ ਬਣ ਰਹੇ National Highway 754 ਏ ਦੇ ਘੇਰੇ ਵਿੱਚ ਆਏ ਨੇ। ਇਹਨਾਂ ਦੋਹਾਂ ਦੇ ਮਕਾਨਾਂ ਦੀ ਕੀਮਤ ਵੀ ਲੱਗੀ ਤੇ ਘਰਾਂ ਤੇ ਵਿਭਾਗ ਵੱਲੋਂ ਨੰਬਰ KSL 1 ਅਤੇ 2 ਲਾਏ ਗਏ। ਇੱਥੋਂ ਤੱਕ ਸਭ ਠੀਕ ਚੱਲ ਰਿਹਾ ਸੀ। ਇਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਥਿਤ ਘਪਲੇਬਾਜ਼ੀ। ਇਹਨਾਂ ਦੋਹਾਂ ਭਰਾਵਾਂ ਦੇ ਦੋਸ਼ਾਂ ਮੁਤਾਬਿਕ ਉਹਨਾਂ ਦੇ ਮਕਾਨਾਂ ਦੀ ਕੀਮਤ ਲੱਗਣ ਮਗਰੋਂ ਇੱਕ ਮਕਾਨ ਦੀ ਕੀਮਤ ਮੰਗਲ ਸਿੰਘ ਦੇ ਖਾਤੇ ਵਿੱਚ 15 ਲੱਖ ਆਈ, ਜਦਕਿ ਉਹਨਾਂ ਵੱਲੋਂ ਇਸ ਕੀਮਤ ਦਾ ਵਿਰੋਧ ਕੀਤਾ ਗਿਆ ਅਤੇ ਲਿਖਤੀ ਤੌਰ ਤੇ ਇਤਰਾਜ਼ ਵੀ ਦਰਜ ਕਰਵਾਇਆ ਗਿਆ। ਇਤਰਾਜ਼ ਨੂੰ ਸਹੀ ਮੰਨਦਿਆਂ ਵਿਭਾਗ ਨੇ ਉਸ ਦੀ ਹੋਰ 12 ਲੱਖ ਕੀਮਤ ਬਲਦੇਵ ਸਿੰਘ ਦੇ ਖਾਤੇ ਵਿੱਚ ਪਾਈ, ਜਿਸ ਦੇ ਘਰ ਦਾ ਨੰਬਰ KSL 2 ਸੀ, ਜਦਕਿ ਇਤਰਾਜ਼ ਮੰਗਲ ਸਿੰਘ ਵੱਲੋਂ KSL 1 ਦਾ ਲਗਾਇਆ ਗਿਆ। ਭਾਵ ਕਿ KSL 2 ਦੀ ਕੀਮਤ ਦਾ ਕੋਈ ਅਤਾ ਪਤਾ ਨਹੀਂ। ਜਦ ਪੀੜਤ ਦੋਹਾਂ ਭਰਾਵਾਂ ਨੇ ਇਸ ਦੀ ਘੋਖ ਕਰਨੀ ਸ਼ੁਰੂ ਕੀਤੀ ਤਾਂ ਪਤਾ ਲੱਗਾ ਕਿ ਉਹਨਾਂ ਦੇ ਗੁਆਂਢੀ ਤਰਸੇਮ ਸਿੰਘ ਦੇ ਖਾਤੇ 'ਚ 27 ਲੱਖ ਰੁਪਏ ਜਮ੍ਹਾਂ ਹੋਏ ਨੇ, ਜਦਕਿ ਉਸ ਦਾ ਘਰ ਹਾਈਵੇ ਦੇ ਘੇਰੇ ਵਿੱਚ ਨਹੀਂ ਅਤੇ ਵਿਭਾਗ ਦੇ ਕਾਗਜ਼ਾਂ ਵਿੱਚ ਵੀ ਨਹੀਂ। ਬਲਦੇਵ ਸਿੰਘ ਦਾ ਦੋਸ਼ ਹੈ ਕਿ ਉਸ ਦੇ ਮਕਾਨ ਦੀ ਰਕਮ ਮਿਲੀ ਭੁਗਤ ਨਾਲ ਤਰਸੇਮ ਸਿੰਘ ਦੇ ਖਾਤੇ ਵਿੱਚ ਭੇਜੀ ਗਈ ਹੈ ਤਾਂ ਜੋ ਉਸ ਰਕਮ ਨੂੰ ਰਲ ਮਿਲ ਕੇ ਗਬਨ ਕੀਤਾ ਜਾਵੇ।
ਉਹਨਾਂ ਕਥਿਤ ਤੌਰ ਤੇ ਪਿੰਡ ਦੇ ਸਰਪੰਚ ਗੁਰਦਿਆਲ ਸਿੰਘ, ਤਰਸੇਮ ਸਿੰਘ ਅਤੇ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਤੇ ਦੋਸ਼ ਲਾਏ ਨੇ। ਇੰਨਾ ਹੀ ਨਹੀਂ, ਉਹਨਾਂ ਦੇ ਘਰ ਅੰਦਰ ਇੱਕ ਬੋਰਵੈਲ ਸੀ, ਜਿਸ ਦੀ ਕੀਮਤ ਵੱਖਰੇ ਤੌਰ ਤੇ 5 ਲੱਖ ਤੋਂ ਵੱਧ ਪਾਈ ਗਈ। ਬਲਦੇਵ ਸਿੰਘ ਅਤੇ ਮੰਗਲ ਸਿੰਘ ਮੁਤਾਬਿਕ ਉਹ ਰਕਮ ਲਵਪ੍ਰੀਤ ਸਿੰਘ ਪੁੱਤਰ ਗੁਰਦੀਪ ਸਿੰਘ ਦੇ ਖਾਤੇ ਵਿੱਚ ਭੇਜ ਦਿੱਤੀ ਗਈ, ਜਿਸ ਦਾ ਇਸ National Highway ਅਤੇ ਉਸ ਬੋਰਵੈਲ ਨਾਲ ਦੂਰ-ਦੂਰ ਤੱਕ ਕੋਈ ਨਾਤਾ ਨਹੀਂ। ਇਹ ਦੋਨੋਂ ਭਰਾ ਇਨਸਾਫ ਲਈ ਦਰ-ਦਰ ਠੋਕਰਾਂ ਖਾ ਰਹੇ ਹੈ।
ਬਲਦੇਵ ਸਿੰਘ ਜੀ।
ਕੀ ਮਸਲਾ ਬਈ ਤੁਹਾਡਾ?
ਆਪਣਾ ਰੋਡ ਦਾ ਮਸਲਾ ਜੀ, ਜਿਹੜਾ 754 ਰੋਡ ਇਨਕੁਆਇਰ ਹੋਇਆ ਨਾ ਆਪਣੇ ਇੱਥੋਂ ਏਰੀਏ 'ਚ। ਹਾਂਜੀ, ਉਹਦੇ ਵਿੱਚ ਦੋ ਮਕਾਨ ਇਨਕੁਆਇਰ ਹੋਏ ਸੀ ਸਾਡੇ। ਇੱਕ ਦੀ ਪੇਮੈਂਟ ਮਿਲ ਗਈ, ਹਾਲਾਂਕਿ ਉਹ ਵੀ ਵਿੱਚ ਹੀ ਆ, ਤੇ 2 ਦੀ ਸਾਰੀ ਦੀ ਸਾਰੀ ਪੇਮੈਂਟ ਰੋਂਗ ਸਾਈਡ ਚਲੀ ਗਈ ਹੈ ਜੀ।
ਰੋਂਗ ਸਾਈਡ ਕਿੱਥੇ ਚਲੀ ਗਈ?
ਉਹ ਨਾਲ ਦੇ ਘਰ ਦੇ ਨਾਲ ਨਾ ਜੀ, ਤਰਸੇਮ ਸਿੰਘ ਪੁੱਤਰ ਮਹਿੰਦਰ ਸਿੰਘ ਦੇ ਖਾਤੇ ਵਿੱਚ। ਹਾਂਜੀ, ਉਹਨੇ ਜੁਆਇੰਟ ਖਾਤਾ ਖੁਲਾਇਆ ਸੀ ਗੁਰਦਿਆਲ ਸਿੰਘ ਬੁੱਟਰ ਨਾਲ ਜੀ।
ਗੁਰਦਿਆਲ ਸਿੰਘ ਬੁੱਟਰ ਕੌਣ ਹੈ?
ਗੁਰਦਿਆਲ ਸਿੰਘ ਬੁੱਟਰ ਪ੍ਰਧਾਨ ਆ ਜੀ ਰੋਡ ਦਾ, ਮੌਜੂਦਾ ਸਰਪੰਚ ਵੀ ਹੈ ਪਿੰਡ ਦਾ ਜੀ।
ਕਿਹੜੇ ਪਿੰਡ ਦਾ?
ਚੱਕ ਕਿਸਾਨਾਂ ਦਾ ਜੀ।
ਚੱਕ ਕਿਸਾਨਾਂ ਪਿੰਡ ਦਾ ਸਰਪੰਚ।
ਹਾਂ, ਸਰਪੰਚ ਹੈ ਜੀ।
ਓਕੇ, ਤੁਹਾਡੇ ਕੋਲੇ ਪੇਮੈਂਟ ਕਿੰਨੀ ਆਈ ਹੈ ਔਰ ਕਿਹੜੇ ਮਕਾਨ ਦੀ ਆਈ ਹੈ?
ਉਹ KSL 1 ਦੀ ਆਈ ਹੈ ਜੀ ਪੇਮੈਂਟ ਆਪਣੇ ਕੋਲੇ। ਹਾਂਜੀ, ਉਹ ਜਿਹੜੀ ਆਬਜੈਕਸ਼ਨ ਦੀ ਰਕਮ ਬਣੀ ਸੀ ਉਹੀ ਦੁਬਾਰਾ ਬਣ ਕੇ ਆਈ ਸੀ ਮੰਗਲ ਸਿੰਘ ਦੀ, ਤੇ ਉਹ ਦੁਬਾਰਾ ਮੈਨੂੰ ਪਾ ਦਿੱਤੀ ਗਈ ਜੀ ਵੰਡ ਕੇ। ਜਿਹੜੀ KSL 2 ਦੀ ਉਹ ਸਾਰੀ ਦੀ ਸਾਰੀ ਪੇਮੈਂਟ ਤਰਸੇਮ ਸਿੰਘ ਪੁੱਤਰ ਮਹਿੰਦਰ ਸਿੰਘ ਨੂੰ ਪਾ ਦਿੱਤੀ ਗਈ। ਜਿਹੜਾ ਉਸ ਦਾ ਬੋਰਵੈਲ ਹੈ ਉਹ ਲਵਪ੍ਰੀਤ ਪੁੱਤਰ ਗੁਰਦੀਪ ਸਿੰਘ ਨੂੰ ਪਾ ਦਿੱਤਾ ਗਿਆ ਜੀ। ਹਾਂਜੀ।
ਅੱਛਾ, ਤੁਹਾਡੇ ਬੋਰਵੈਲ ਦੀ ਪੇਮੈਂਟ ਉਹਨਾਂ ਨੂੰ ਚਲੀ ਗਈ?
ਹਾਂਜੀ, ਲਵਪ੍ਰੀਤ ਪੁੱਤਰ ਗੁਰਦੀਪ ਸਿੰਘ ਨੂੰ ਜੀ।
ਅੱਛਾ।
ਹਾਂਜੀ।
ਠੀਕ ਹੈ, ਤੁਸੀਂ ਸਮਝਾਓ ਬਾਈ ਡਿਟੇਲ 'ਚ।
ਹਾਂਜੀ ਸਰ, ਜਾਣੀ ਕਿ ਜਦੋਂ ਇਹ ਰਕਬਾ ਜਾਣੀ ਕਿ ਰੋਡ ਲੰਘਿਆ 754 ਏ ਜੀ, ਇਸ ਸੰਬੰਧੀ ਜਦੋਂ ਜਾਣੀ ਕਿ ਸਾਡੇ ਘਰੇ ਅਧਿਕਾਰੀ ਜ਼ਮੀਨ ਇਨਕਵਾਇਰ ਹੋਈ, ਉਸ ਤੋਂ ਬਾਅਦ ਸਾਡੇ ਘਰਾਂ ਦੇ ਸਟ੍ਰੈਚਰ ਬਣੇ ਜੀ। ਸਟ੍ਰੈਚਰ ਬਣਨ ਤੋਂ ਬਾਅਦ ਬਕਾਇਦਾ ਅਧਿਕਾਰੀ NHAI ਵੱਲੋਂ ਆਏ ਜੀ, ਘਰਾਂ ਤੇ ਨਿਸ਼ਾਨ ਲਾ ਕੇ ਗਏ ਜੀ, KSL 1 ਅਤੇ KSL 2। ਠੀਕ ਹੈ ਜੀ, ਉਦੋਂ ਮੈਂ ਮੌਜੂਦ ਸੀ, ਮੇਰਾ ਨੰਬਰ ਘਰ ਦੇ ਖਿਲਾਰ ਕੇ ਮੂਹਰੇ ਨੰਬਰ ਲਾ ਕੇ ਫੋਟੋ ਬਕਾਇਦਾ ਲੈ ਕੇ ਗਏ। ਬਲਦੇਵ ਸਿੰਘ ਉਦੋਂ ਹੈ ਨਹੀਂ ਸੀਗਾ। ਠੀਕ ਹੈ ਜੀ, ਉਹਦੀ ਵਾਈਫ ਦੀ ਤੇ ਮਾਤਾ ਦੀ ਫੋਟੋ ਖਿਲਾਰ ਕੇ ਨਾਲ ਲਾ ਕੇ ਲੈ ਕੇ ਗਏ, ਬਕਾਇਦਾ ਸਾਡੇ ਆਧਾਰ ਕਾਰਡ ਲੈ ਕੇ ਗਏ ਸੀ। ਪਰ ਜਦੋਂ ਸਟ੍ਰੈਚਰ ਬਣ ਕੇ ਆਏ, ਉਸ ਤੋਂ ਬਾਅਦ 3-4 ਮਹੀਨਿਆਂ ਬਾਅਦ ਅਸੀਂ ਪਤਾ ਕੀਤਾ ਤੇ ਸਟ੍ਰੈਚਰ KSL 2 ਦਾ ਤਰਸੇਮ ਸਿੰਘ ਪੁੱਤਰ ਮਹਿੰਦਰ ਸਿੰਘ ਨੂੰ ਦੇ ਬਣਾਇਆ ਗਿਆ ਜੀ ਤੇ KSL 1 ਦਾ ਮੰਗਲ ਸਿੰਘ ਦੇ ਨਾਂ ਤੇ। ਜਦੋਂ KSL 1 ਦੀ ਅਸੀਂ ਰਕਮ ਪੁੱਛੀ, 776 ਸੀਗੀ ਜੀ, ਪਲੱਸ ਯਾਨੀ ਕਿ 15 ਲੱਖ ਰੁਪਈਆ, ਪਰ ਅਸੀਂ ਮਨਾ ਕਰ ਦਿੱਤਾ ਜੀ ਲੈਣ ਤੋਂ ਜੀ। ਠੀਕ ਹੈ ਸਰ, ਉਸ ਤੋਂ ਬਾਅਦ ਆਬਜੈਕਸ਼ਨ ਤੋਂ ਬਾਅਦ ਅਸੀਂ ਇਹ ਵੀ ਆਬਜੈਕਸ਼ਨ ਲਿਖ ਕੇ ਦੇ ਕੇ ਆਂਦੀ ਸੀ ਵੀ ਇਹ ਜਿਹੜਾ ਰਕਮ ਆ ਯਾਨੀ ਕਿ ਤਰਸੇਮ ਸਿੰਘ ਦੇ ਨਾਂ ਤੇ ਬਣੀ ਆ, ਇਹ ਗਲਤ ਰੋਂਗ ਬੰਦੇ ਦੀ ਬਣੀ, ਇਹਦਾ ਅਸਲੀ ਹੱਕਦਾਰ ਬਲਦੇਵ ਸਿੰਘ ਪੁੱਤਰ ਪਾਲਾ ਸਿੰਘ ਆ। ਬਕਾਇਦਾ ਇਹਦੇ ਸੰਬੰਧੀ ਅਸੀਂ DRO ਸਾਹਿਬ ਦੇ ਧਿਆਨ 'ਚ ਮਸਲਾ ਵੀ ਲੈ ਕੇ ਆਂਦਾ ਸੀ, ਰਿਸੀਵਿੰਗ ਵੀ ਲੈ ਕੇ ਆਂਦੀ, ਲਿਖਤੀ ਰੂਪ 'ਚ ਵੀ ਦਿੱਤਾ ਜੀ। ਉਸ ਤੋਂ ਬਾਅਦ ਉਹ NHAI ਅਧਿਕਾਰੀ ਫਿਰ ਦੁਬਾਰਾ ਸਾਡੇ ਘਰੇ ਜਾਂਚ ਕਰਕੇ ਲੈ ਕੇ ਗਏ ਜੀ। ਜਾਂਚ ਕਰਨ ਤੋਂ ਬਾਅਦ ਵੀ ਯਾਨੀ ਕਿ ਹੁਣ ਵੀ ਜਿਹੜੀ ਪੇਮੈਂਟ ਪਈ ਆ 27 ਲੱਖ ਰੁਪਈਆ, 30 ਲੱਖ ਤਾਂ ਪਹਿਲੇ ਦੀ ਆ ਮੇਨ ਵਾਰਡ ਦੀ ਜੀ, ਸਪਲੀਮੈਂਟ ਅਵਾਰਡ ਦੀ 27 ਲੱਖ ਰੁਪਈਆ ਫਿਰ ਜਿਹੜੀ ਪੇਮੈਂਟ ਆਈ ਆ, ਉਹ ਵੀ ਤਰਸੇਮ ਸਿੰਘ ਪੁੱਤਰ ਮਹਿੰਦਰ ਸਿੰਘ ਨੂੰ ਪਾ ਦਿੱਤੀ ਗਈ ਆ
ਹੂੰ
ਜੁਆਇੰਟ ਖਾਤਾ ਕਰਾ ਕੇ।
ਜੀ। ਛੱਡੋ, ਹਾਂਜੀ ਠੀਕ ਹੈ ਸਰ। ਉਸ ਤੋਂ ਬਾਅਦ ਦੇ ਵਿੱਚ ਅਸੀਂ ਇਸ ਸੰਬੰਧੀ ਜਦੋਂ DRO ਸਾਹਿਬ ਨਾਲ ਗੱਲ ਦੁਬਾਰਾ ਕੀਤੀ ਹੈ ਜੀ, DRO ਸਾਹਿਬ ਨੇ ਸਿਰਫ ਸਾਨੂੰ ਇੱਕ ਹੀ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਇਹ ਜਿਹੜਾ ਕੇਸ ਆ ਹੁਣ ਸਿਵਲ ਕੋਰਟ ਦਾ ਕੇਸ ਬਣ ਚੁੱਕਾ ਜੀ, ਵੀ ਅਸੀਂ ਇਸ 'ਤੇ ਕੁਛ ਨਹੀਂ ਕਰ ਸਕਦੇ। ਉੱਪਰੋਂ ਜੋ NHI ਸਾਨੂੰ ਬਣਾ ਕੇ ਭੇਜਦੀ ਆ, ਅਸੀਂ ਉਹਦੇ ਰਿਕਾਰਡਿੰਗ ਇਹ ਯਾਨੀ ਕਿ ਪੇਮੈਂਟਾਂ ਪਾਉਣੇ ਆ ਜੀ।
ਹੂੰ ਤੁਹਾਨੂੰ ਕੀ ਲੱਗਦਾ ਤੁਹਾਡੇ ਨਾਲ ਇਹ ਸਾਰਾ ਕੁਝ ਕਿਹਨੇ ਕੀਤਾ ਹੋਊਗਾ ਔਰ ਕਿਉਂ ਕੀਤਾ ਹੋਊਗਾ?
ਇਹ ਸਰ ਜਦੋਂ ਅਸੀਂ DRO ਸਾਹਿਬ ਦੇ ਮਾਲ ਅਧਿਕਾਰੀ ਦੇ ਮਾਲ ਅਫਸਰ ਦੇ ਧਿਆਨ 'ਚ ਮਸਲਾ ਲੈ ਕੇ ਆਂਦਾ ਜੀ, ਮਾਲ ਅਫਸਰ ਦਾ ਇਹਦੇ 'ਤੇ ਸੰਬੰਧ ਬਣਦਾ ਸੀ ਵੀ ਇਹਦੀ ਯਾਨੀ ਕਿ ਜਾਂਚ ਬਰੀਕੀ ਨਾ ਕਰਦਾ, ਜਾਂਚ ਕਰਨ ਤੋਂ ਬਾਅਦ ਹੀ ਉਹ ਪੇਮੈਂਟ ਪੈਣੀ ਸੀ, ਪਰ ਇਹਨਾਂ ਨੇ ਕੋਈ ਜਾਂਚ ਨਹੀਂ ਕੀਤੀ ਜੀ। ਬਿਨਾਂ ਜਾਂਚ ਕੀਤਿਆਂ ਯਾਨੀ ਕਿ ਤਰਸੇਮ ਸਿੰਘ ਪੁੱਤਰ ਮਹਿੰਦਰ ਸਿੰਘ ਨੂੰ ਇਹਨਾਂ ਨੇ ਪੇਮੈਂਟ ਪਾ ਦਿੱਤੀ। ਇਹਦੇ 'ਚ ਸਿੱਧਾ ਸਪਸ਼ਟ ਜੱਗ ਜ਼ਾਹਰ ਹੁੰਦਾ ਵੀ ਇਹ ਰਲੀ ਮਿਲੀ ਭੁਗਤ ਆ ਜੀ।
ਕਿਸ ਦੀ?
ਇਹ ਜ਼ਿਲ੍ਹਾ ਮਾਲ ਅਫਸਰ ਦੀ ਜਦੋਂ ਧਿਆਨ 'ਚ ਮਸਲਾ ਸਰ ਲਿਖਤੀ ਰੂਪ 'ਚ ਆ ਮਸਲਾ ਜੀ, ਇਹ ਕੋਈ ਆਪਾਂ ਆਪਦੇ ਕੋਲੋਂ ਨਹੀਂ ਬਣਾ ਰਹੇ, ਲਿਖਤੀ ਰੂਪ 'ਚ 10/6/2022 ਨੂੰ ਸਾਡੇ ਕੋਲੇ ਲਿਖਤਾਂ ਪਈਆਂ ਸਰ।
ਹੂੰ ਹੂੰ
ਹਾਂਜੀ,
ਹੁਣ ਕੀ ਚਾਹੁੰਦੇ ਹੋ? ਮਤਲਬ ਇੱਕ ਹਿਸਾਬ ਦੇ ਨਾਲ ਤੁਹਾਡੇ ਇੱਕ ਪੂਰੇ ਘਰ ਦੀ ਤੁਹਾਡੇ ਕੋਲੇ ਪੇਮੈਂਟ ਨਹੀਂ ਆਈ,
ਨਹੀਂ
ਹਾਂਜੀ
ਇੱਕ ਘਰ ਦੀ ਪੇਮੈਂਟ ਦੋਵਾਂ ਦੇ ਵਿੱਚ ਵੰਡ ਕੇ ਦੇ ਦਿੱਤੀ ਗਈ।
ਵੰਡ ਕੇ ਉਹਦੇ 'ਚ ਵੀ ਅਜੇ 3 ਕਮਰਿਆਂ ਦੀ ਪੇਮੈਂਟ ਰਹਿੰਦੀ ਆ ਜੀ।
ਹੂੰ
ਹਾਲਾਂਕਿ ਅਸੀਂ ਦੁਬਾਰਾ ਉਹਦੀ ਵੀ ਐਪਲੀਕੇਸ਼ਨ ਦਾਇਰ ਕੀਤੀ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਆ ਵੀ ਬਣਾ ਕੇ ਭੇਜ ਦਾਂਗੇ, ਪਰ ਅਜੇ ਉਹਦਾ ਵੀ ਕੋਈ ਵਿਊ ਨਹੀਂ ਸਾਨੂੰ ਆ ਸਕਿਆ ਜੀ, ਅੱਗੋਂ ਰਿਸਪੌਂਸ ਨਹੀਂ ਆਇਆ ਜੀ।
ਹੂੰ
ਹਾਂਜੀ,
ਹੂੰ ਅੱਛਾ, ਇਹਦੇ ਵਿੱਚ ਹੁਣ ਤੱਕ ਸ਼ਿਕਾਇਤ ਕਿਹਨੂੰ ਕਿਹਨੂੰ ਕੀਤੀ ਆ ਤੇ ਕੀ ਜਵਾਬ ਮਿਲਿਆ?
ਹਾਂਜੀ,
ਅਸੀਂ ਜ਼ਿਲ੍ਹਾ ਮਾਲ ਅਫਸਰ ਨੂੰ ਇਸ ਸੰਬੰਧੀ ਸ਼ਿਕਾਇਤ ਲਿਖਤੀ ਰੂਪ 'ਚ, DC ਸਾਹਿਬ ਨੂੰ ਲਿਖਤੀ ਰੂਪ 'ਚ ਧਿਆਨ 'ਚ ਮਸਲਾ ਲਿਆ ਕੇ ਦਿੱਤਾ ਜੀ। ਉਸ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਫਿਰੋਜ਼ਪੁਰ ਉਹਦੇ ਧਿਆਨ 'ਚ ਵੀ ਇਹ ਮਸਲਾ ਲੈ ਕੇ ਆਂਦਾ ਜੀ। ਉਹਨਾਂ ਨੇ ਸੰਬੰਧਿਤ ADC Firozpur ਨੂੰ ਇਸ ਸੰਬੰਧੀ ਪੜਤਾਲ ਲਾ ਦਿੱਤੀ ਸੀਗੀ ਜੀ, ਪਰ ਅਜੇ 1 ਮਹੀਨਾ ਬੀਤਣ ਤੋਂ ਬਾਅਦ ਅਜੇ ਤੱਕ ਸਾਨੂੰ ਕੋਈ ਉਸ ਸੰਬੰਧੀ ਯਾਨੀ ਕਿ ਨੋਟਿਸ ਨਹੀਂ ਆਇਆ ਵੀ ਤੁਸੀਂ ਆਓ, ਜਾਂ ਆਪਦੇ ਲੈਟਰ ਨਹੀਂ ਦਿੱਤਾ ਗਾ ਵੀ ਤੁਸੀਂ ਇੱਥੇ ਆ ਕੇ ਸਟੇਟਮੈਂਟ ਦਿਓ ਜਾਂ ਬਿਆਨ ਦਿਓ ਆਪਦੇ।
ਕੋਈ ਲੈਟਰ ਨਹੀਂ ਆਈ।
ਤੁਹਾਨੂੰ ਕੀ ਪਤਾ ਹੈ ਕਿ ਤਰਸੇਮ ਸਿੰਘ ਦੇ ਅਕਾਊਂਟ ਦੇ ਵਿੱਚ ਕਈ ਗਈ ਹੈ ਜਾਂ ਕਿਸੇ ਹੋਰ ਦੇ ਅਕਾਊਂਟ ਦੇ ਵਿੱਚ ਜਿਹਦਾ ਨਾਮ ਲਿਆ, ਤੁਹਾਡੇ ਕੋਲੇ ਕੋਈ ਕੀ ਪ੍ਰੂਫ ਆ ਉਸਦਾ?
ਸਰ ਅਸੀਂ ਇਸ ਸੰਬੰਧੀ ਯਾਨੀ ਕਿ DRO ਦੇ ਰੀਡਰ ਨੇ ਬਕਾਇਦਾ ਦੱਸਿਆ ਵੀ ਅਸੀਂ ਤਰਸੇਮ ਸਿੰਘ ਨੂੰ ਪੇਮੈਂਟ ਪਾਈ ਆ। ਹਾਂਜੀ,
ਰਿਟਰਨ ਦੇ ਵਿੱਚ ਤੁਹਾਡੇ ਕੋਲੇ ਕੁਛ ਨਹੀਂ ਹੈ?
ਨਹੀਂ, ਸਪਲੀਮੈਂਟ ਵਾਰਡ ਦੀ ਇੱਕ ਫੋਟੋ ਕਾਪੀ ਹੈਗੀ।
ਰਿਟਰਨ 'ਚ ਹੈ ਨਹੀਂ ਗਾ, ਫੋਟੋ ਕਾਪੀ ਹੈਗੀ ਆ ਜੀ ਵੀ ਜਿਹ 'ਚ ਵਾਰਡ 'ਚ ਪਾਸ ਹੋਇਆ ਵੇ ਵੀ KSL 2 ਦੀ ਜਿਹੜੀ ਰਕਮ ਆ 27 ਲੱਖ ਰੁਪਈਆ ਦੁਬਾਰਾ ਪਾਸ ਹੋ ਕੇ ਆਈ ਆ ਜੀ, ਉਹਦੀ ਫੋਟੋ ਕਾਪੀ ਹੈ ਜੀ, ਮੌਜੂਦ ਆ ਜੀ ਸਾਡੇ ਕੋਲ।
ਹਾਂਜੀ ਸਰ,
ਉਹ ਹੈਗੀ ਆ।
ਹਾਂਜੀ ਸਰ, ਜਿਹੜੇ ਲਵਪ੍ਰੀਤ ਨੂੰ, ਹਾਂ, ਉਹ ਬੈਂਕ ਦੀ ਵੀ ਡਿਟੇਲ ਹੈਗੀ ਹੈ ਜੀ।
ਹਾਂਜੀ, ਲਵਪ੍ਰੀਤ ਨੂੰ ਵੀ ਜਿਹੜਾ 5 ਲੱਖ ਡਿਟੇਲ ਹੈਗੀ ਆ ਜੀ, ਪੰਜਾਬ ਐਂਡ ਸਿੰਧ ਬੈਂਕ 'ਚ 4,70,000 ਰੁਪਈਆ ਆ, ਇਹਦੇ 'ਚੋਂ TDS ਕੱਟਿਆ ਜਾਂਦਾ, 5,22,000 ਪੇਮੈਂਟ ਬਣੀ ਸੀ ਜੀ।
ਉਹ ਪੇਮੈਂਟ ਤੁਹਾਨੂੰ ਕਨਫਰਮ ਹੈ ਕਿ ਉਹ ਬੋਰਵੈਲ ਦੀ ਆ?
ਹਾਂ ਬਿਲਕੁਲ ਕੰਫਰਮ ਆ ਜੀ,
ਕਿਵੇਂ ਕਨਫਰਮ ਆ?
ਕੰਫਰਮ ਆ ਜੀ। ਇਹ ਮਹਿਕਮੇ ਦੇ ਦੱਸਣ ਮੁਤਾਬਕ ਆ ਵੀ ਉਹ ਬੋਰਵੈਲ ਉਹਦਾ ਰੋਡ ਦੇ ਵਿੱਚ ਆਇਆ ਜੀ।
ਉਹਦੀ ਵੀ ਫੋਟੋ ਕਾਪੀ ਹੈਗੀ ਸਪਲੀਮੈਂਟ ਵਾਰਡ ਦੇ ਵਿੱਚ, ਉਹ ਉੱਪਰ ਬੋਰਵੈਲ ਲਿਖਿਆ ਹੋਇਆ, ਉਹ ਬੋਰਵੈਲ ਦੀ ਰਕਮ ਹੈ ਜੀ। ਹਾਂਜੀ ਸਰ, ਜੀ ਸਰ, ਉਹ
ਹੂੰ
ਜੋ ਮੈਡਮ ਨੇ ਦੱਸਿਆ ਸੀ।
ਸਪਲੀਮੈਂਟ ਵਾਰਡ ਵਿੱਚ ਜੋ ਤਰਸੇਮ ਸਿੰਘ ਦੇ ਨਾਂ ਪਈ ਆ, ਉਹੀ ਬੋਰਵੈਲ ਦੀ ਰਕਮ ਉਹਦੇ ਲਵਪ੍ਰੀਤ ਪੁੱਤਰ ਗੁਰਦੀਪ ਸਿੰਘ ਦੇ ਨਾਂ ਪਈ ਹੈ ਜੀ। ਉਹ ਆਪਣੇ ਕੋਲ ਕਾਪੀ ਹੈਗੀ। ਹਾਂਜੀ।
ਅਸੀਂ ਇਸ ਵਿਸ਼ੇ ਤੇ ਸੰਬੰਧਿਤ ਅਧਿਕਾਰੀਆਂ ਨੂੰ ਬਹੁਤ ਵਾਰੀ ਲਿਖ ਚੁੱਕੇ ਹਾਂ ਵੀ ਸਾਡੇ 25 ਨੰਬਰ ਖਸਰਾ ਨੰਬਰ ਦੇ ਵਿੱਚ ਇੱਕ ਪੱਥਰ ਆ ਜੀ, ਉਸ ਤੋਂ ਇਹਦੀ ਮਿਣਤੀ ਮਾਰੀ ਜਾਵੇ। 25 ਨੰਬਰ ਖਸਰਾ ਨੰਬਰ ਦੇ ਵਿੱਚ ਯਾਨੀ ਕਿ 6 ਕਰਮਾਂ ਜਿਹੜੀਆਂ ਰੋਡ ਦੇ ਵਿੱਚ ਆਈਆਂ, ਪਲੱਸ ਯਾਨੀ ਕਿ 33 ਫੁੱਟ ਜਗ੍ਹਾ ਤੇ 34 ਕਰਮਾਂ ਰੋਡ ਦੇ ਵਿੱਚੋਂ ਯਾਨੀ ਕਿ ਇਹਦੀਆਂ ਵੱਜਦੀਆਂ, ਪਲੱਸ 187 ਫੁੱਟ ਪੱਥਰ ਲਾਈਨ ਤੋਂ ਮਿੰਤੀ ਮਾਰ ਕੇ ਆਪਦਾ ਯਾਨੀ ਕਿ ਟੋਨ ਯਾਨੀ ਕਿ ਇੱਕ ਹਿਸਾਬ ਨਾਲ ਨਾ ਵੀ ਲਾਉਣ ਤੋਂ ਮਨਾ ਕਰ ਰਿਹਾ ਜੀ। ਅਸੀਂ ਇਸ ਸੰਬੰਧੀ ਵੀ ਲਿਖਤੀ ਰੂਪ ਚ ਦੇ ਚੁੱਕੇ ਹਾਂ, ਡੀਸੀ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਵੀ ਇਹਦੀ ਮਿੰਤੀ ਪੂਰੀ ਕਰਾਓ ਜੀ ਰੋਡ ਦੀ, ਪਰ ਮਿੰਤੀ ਕਰਾਉਣ ਤੋਂ ਯਾਨੀ ਕਿ ਕੋਈ ਅਫਸਰ ਇੱਥੇ ਸਾਡੇ ਨਹੀਂ ਆਇਆ।
ਕੋਈ ਸੁਣਵਾਈ ਨਹੀਂ ਜੀ ਕਰਦਾ।
ਸਰ, ਇੱਕ ਬੇਨਤੀ ਹੋਰ ਵੀ, ਮੇਰਾ ਘਰ ਬਿਲਕੁਲ ਡਿੱਗਣ ਦੀ ਕਗਾਰ ਤੇ ਆਇਆ ਹੋਇਆ, ਜਿਸ ਦੇ ਥੱਲੇ 5-7 ਪਸ਼ੂ ਖੜੇ ਆ ਤੇ ਉਹ ਕਿਸੇ ਵਕਤ ਵੀ ਡਿੱਗ ਸਕਦਾ ਜੀ।
ਉਹ ਵੇਖੋ ਚੱਲ ਕੇ,
ਉਹ ਇਹਨਾਂ ਨੇ ਲੂਲਰ ਚਲਾ ਕੇ ਉਹਦੀ ਜਿਹੜੀ ਵਾਈਬ੍ਰੇਸ਼ਨ ਚੱਲਦੀ ਹੈ, ਉਹਦੀ ਧਮਕ ਨਾਲ ਘਰ ਬਿਲਕੁਲ ਪਾੜ ਚੁੱਕਾ ਜੀ।
ਉਹ ਜਾ ਕੇ ਵੇਖ ਲਓ।
ਹਾਂਜੀ।
ਅੱਛਾ, ਜਿੱਥੋਂ ਤੱਕ ਇਹ ਤੁਹਾਡੇ ਅੱਧੇ ਘਰ ਦੀ ਪੇਮੈਂਟ ਆਈ ਹੈ ਤੁਹਾਡੇ ਕੋਲੇ? ਨਹੀਂ, ਜਿਸ ਤਰੀਕੇ ਨਾਲ ਮੈਪ ਹੈ, ਉਸ ਹਿਸਾਬ ਨਾਲ ਤੁਹਾਡਾ ਅੱਧਾ ਘਰ ਵਿੱਚ ਆ ਰਿਹਾ।
ਨਹੀਂ ਸਰ।
ਹਾਂਜੀ, ਅੱਧਾ ਘਰ ਆ ਰਿਹਾ।
ਹਾਂ, ਹਾਂਜੀ ਸਰ, ਹਾਂ, ਮੈਪ ਦੇ ਹਿਸਾਬ ਨਾਲ।
ਅੱਧਾ ਘਰ ਵਿੱਚ ਆ ਰਿਹਾ,
ਹਾਂਜੀ ਸਰ।
ਹਾਂਜੀ, ਮੈਪ ਦੇ ਹਿਸਾਬ ਨਾਲ ਅੱਧਾ ਘਰ ਆ ਰਿਹਾ ਜੀ।
ਅੱਧੀ ਪੇਮੈਂਟ ਤੁਹਾਡੇ ਕੋਲੇ ਪਹੁੰਚ ਗਈ ਹੈ?
ਨਹੀਂ ਸਰ,
ਨਹੀਂ ਜੀ, ਉਹਦੀ ਆਈ ਨਹੀਂ ਜੀ, ਇੱਕ ਘਰ ਦੀ ਪੇਮੈਂਟ
ਨਹੀਂ ਜੀ, ਕੁਛ ਨਹੀਂ।
ਇੱਕ ਘਰ ਦੀ ਪੇਮੈਂਟ ਨਹੀਂ ਆਈ, ਇੱਕ ਘਰ
ਮਹਿਕਮੇ ਨੇ, ਹਾਂ
ਆਈ ਨਹੀਂ ਜੀ।
ਪੂਰਾ ਆ ਰਿਹਾ,
ਹਾਂ, ਇੱਕ ਪੂਰਾ
ਇੱਕ ਘਰ ਪੂਰਾ ਆ ਰਿਹਾ,
ਇੱਕ ਅੱਧਾ ਆ ਰਿਹਾ।
ਅੱਧਾ ਆ ਰਿਹਾ।
ਅੱਧਾ ਆ ਰਿਹਾ।
ਉਸ ਦਾ ਮਹਿਕਮੇ ਨੇ ਇਹ ਕਿਹਾ ਸੀ ਵੀ ਪੈਸੇ ਤੁਹਾਨੂੰ ਪੂਰੇ ਘਰ ਦੇ ਮਿਲਣੇ ਆ।
ਜਦੋਂ ਲਿਖ ਕੇ ਲਗਾਏ
ਹਾਂਜੀ ਸਰ, ਜਿਸ ਟਾਈਮ ਉਹਨਾਂ ਨੇ ਲਿਖ ਕੇ ਲਗਾਏ ਸੀ, ਉਹ ਕਹਿੰਦੇ ਘਰ ਅੱਧਾ ਆਵੇ, ਇਹ ਇੱਕ ਜਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਜਿਹਦਾ ਘਰ ਅੱਧਾ ਆ ਗਿਆ ਉਹ ਪੈਸੇ ਪੂਰੇ ਘਰ ਦੇ ਦਿੱਤੇ ਜਾਣਗੇ ਜੀ।
ਹਾਂਜੀ, ਲਿਖਤੀ ਰੂਪ 'ਚ।
ਸਾਡੇ ਉੱਪਰੋਂ ਪੈਸੇ ਪੂਰੇ ਘਰ ਦੇ ਪਾਸ ਹੋਏ ਆ, ਥੱਲੇ ਮਹਿਕਮੇ ਨੇ ਕੀ ਕੀਤਾ ਕੀ ਨਹੀਂ ਕੀਤਾ ਜੀ, ਇਹ ਮਹਿਕਮੇ ਨੂੰ ਪਤਾ ਹੈ। ਹਾਂਜੀ।
ਕੋਈ ਸੁਣਵਾਈ ਨਹੀਂ ਇਹਨਾਂ ਦੀ ਕਰਦਾ ਜੀ। ਜਾਂਦੇ ਰਹੇ ਆ ਉੱਥੇ ਮੋਗੇ, ਕੋਈ ਵਿਚਾਰੇ ਦਰਖਾਸਤਾਂ ਦੇ ਕੇ ਆਉਂਦੇ ਰਹੇ ਮੇਰੇ ਬੇਟੇ। ਇਹਨਾਂ ਦੀ ਸੁਣਵਾਈ ਕੋਈ ਮਹਿਕਮੇ ਨੇ ਸੁਣੀ ਨਹੀਂ, ਤਾਂ ਦਰਖਾਸਤ ਨਹੀਂ ਭੇਜੀ ਵੀ ਸਾਡੇ ਪੈਸੇ ਵੱਧ ਆਉਣ ਦੂਜਿਆਂ ਕਮਰਿਆਂ ਦੇ ਵੀ ਪਾਸ ਹੋ ਗਏ।
ਅੱਛਾ, ਕਿਸੇ ਕੋਰਟ ਵਗੈਰਾ 'ਚ ਗਏ ਹੋ ਕੋਈ ਕਿਤੇ ਕੋਈ ਕੇਸ?
ਨਹੀਂ, ਅਜੇ ਕੋਰਟ ਦਾ ਰੁਖ ਨਹੀਂ ਅਸੀਂ ਕੀਤਾ ਜੀ। ਜੇਕਰ ਆਪਾਂ ਨੂੰ ਕੋਈ ਪ੍ਰਸ਼ਾਸਨ ਨਹੀਂ ਵਿਸ਼ਵਾਸ ਦਿਵਾਉਂਦਾ ਜਾਂ ਆਪਾਂ ਨੂੰ ਜਾਂ ਇਸ ਸੰਬੰਧੀ ਕੋਈ ਨਹੀਂ ਨਿਬੇੜਾ ਹੁੰਦਾ ਤੇ ਆਪਾਂ ਹਾਈ ਕੋਰਟ ਦਾ ਰੁਖ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਆਉਣ ਵਾਲੇ ਦਿਨਾਂ ਵਿੱਚ। ਹਾਂਜੀ ਜੀ ਸਰ।
ਸਾਰਾ ਕੁਛ ਹੀ ਹੋਊਗਾ, ਕਰਨਾ ਹੀ ਪੈਣਾ ਜੀ। ਜਦੋਂ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਤਾਂ ਕਰਨਾ ਹੀ ਹੈ ਜੀ।
ਹਾਂਜੀ, ਇਹਨਾਂ ਨੇ ਜੀ ਸਾਡੇ ਨਾਲ ਬਿਲਕੁਲ 420 ਕੀਤੀ ਹੈ ਜੀ। ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਸਾਡੇ ਪੈਸੇ ਮਿਲਣੇ ਚਾਹੀਦੇ ਜਿਹੜਾ ਸਾਡਾ ਹੱਕ ਬਣਦਾ ਜੀ।
ਲੰਬਰਦਾਰ ਵੀ ਇਹਨਾਂ ਦਾ ਹੀ ਆ, ਸਰਪੰਚ ਦਾ ਹੀ,
ਨੰਬਰਦਾਰ ਜੋ ਸੀ ਉਸਨੇ ਹੀ ਵੈਰੀਫਾਈ ਕੀਤਾ ਜੀ, ਇਹਨਾਂ ਦਾ ਸਰਪੰਚ ਦਾ ਭਰਾ ਹੀ ਉਹ ਗੁਰਦਿਆਲ ਸਿੰਘ ਬੁੱਟਰ ਦਾ, ਉਸਨੇ ਹੀ ਵੈਰੀਫਾਈ ਕੀਤਾ ਹੈ ਕਿ ਵੀ ਤਰਸੇਮ ਸਿੰਘ ਲੈਂਟਰ ਤੇ ਕਾਬਜ਼ ਹੈ ਇਸ ਟਾਈਮ ਜੀ ਸਰ।
ਸੁਖਦੇਵ ਸਿੰਘ ਸੁੱਖਾ। ਉਹ ਕਰਕੇ ਸਾਈਨ ਆਇਆ ਤੇ ਤਾਂ ਹੀ ਮਿਲੇ।
ਤੇ ਹਾਲਾਂਕਿ ਲੈਂਟਰ ਤੇ ਘਰ ਹੀ ਇਸ ਢਾਣੀ ਵਿੱਚ ਇਕੱਲਾ ਮੇਰਾ ਹੈ।
ਇਹ ਪੰਜ ਘਰ ਆ,
ਇਹਨਾਂ ਦੇ ਨੰਬਰ ਲੱਗੇ ਹੋਏ ਜੀ, ਤੁਸੀਂ ਮੌਜੂਦਾ
ਹੂੰ।
ਹਾਂ, ਸਾਰਿਆਂ ਦੇ ਬਾਲਿਆਂ ਤੇ ਘਰ ਆ, ਪੰਜ ਘਰ ਇੱਕ ਹੀ ਲੈਂਟਰ ਤੇ ਉਹਦੇ ਇਹਨਾਂ ਨੇ ਪੈਸੇ ਪਵਾ ਲਏ ਜੀ।
ਇਹਦੇ ਸ਼ਾਰਟ ਵੀ ਲੈ ਸਕਦੇ ਹੋ। ਠੀਕ ਹੈ ਸਰ, ਓਕੇ ਸਰ।
ਜੋ ਵੀ ਫੈਸਲਾ ਹੈ ਇਹਨਾਂ ਦੇ ਹੱਕ ਵਿੱਚ ਨਹੀਂ ਹੋ ਰਿਹਾ। ਜੋ ਅਫਸਰਸ਼ਾਹੀਆਂ ਨੇ ਸਾਰਾ ਗਲਤ ਕੰਮ ਕੀਤਾ, ਇਹਨਾਂ ਨੂੰ ਸਹੀ ਕਰਨਾ ਚਾਹੀਦਾ। ਇਹ ਵਿਚਾਰੇ ਬਹੁਤ ਮੁੰਡੇ ਭੱਜੇ ਫਿਰਦੇ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪਿੰਡ ਵਾਲੇ ਵੀ ਨਹੀਂ ਤੁਰ ਰਹੇ ਨਾਲ, ਨਾ ਕੋਈ ਹੋਰ ਪਿੰਡੋਂ ਤੁਰਦਾ ਕੋਈ, ਨਾ ਅਫਸਰ ਹੀ ਪੁੱਛਦੇ ਨੇ। ਵਿਚਾਰੇ ਦਰਖਾਸਤ ਦੇ ਹੰਭੇ ਪਏ ਆ। ਇਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੱਕ ਇਹਨਾਂ ਨੂੰ ਮਿਲਣਾ ਚਾਹੀਦਾ।
ਅੱਛਾ, ਕੁਛ ਦੱਸ ਸਕਦੇ ਹੋ ਜਿਨ੍ਹਾਂ ਨੇ ਇੱਕ ਸਰਪੰਚ ਦਾ ਨਾਮ ਲੈ ਰਹੇ ਨੇ ਜਾਂ ਹੋਰ ਕਿਸੇ ਦਾ ਨਾਮ ਲੈ ਰਹੇ ਨੇ, ਤੁਹਾਨੂੰ ਲੱਗਦਾ ਵੀ ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ ਹੋਊਗਾ?
ਜੀ ਇਹ ਕਹਿ ਰਹੇ ਨੇ ਗੁਰਦਿਆਲ ਸਿੰਘ ਨੇ ਪਵਾਏ ਨੇ ਖਾਤੇ 'ਚ ਪਏ, ਸਾਂਝਾ ਖਾਤਾ ਖੁਲਾਇਆ ਸੀ।
ਹਾਂ।
ਹਾਂਜੀ, ਅਸੀਂ ਤੇ ਇਹਨਾਂ ਦੇ ਕਹਿਣ ਤੇ ਕਹਿ ਰਹੇ ਨਾ ਵੀ ਇਹਨਾਂ ਦਾ ਖਾਤਾ ਇਹਨਾਂ ਨੇ ਸਾਂਝਾ ਖੁਲਾਇਆ ਸੀ, ਉਹਦੇ ਵਿੱਚ ਜਿਹੜਾ ਇਹਨਾਂ ਕਾਲਾ ਮਾਲਾ ਕੀਤਾ।
ਹੂੰ।